ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ ਇੱਕ ਮਈ, ਇੱਕ ਮਈ ਨੂੰ ਅੰਤਰਰਾਸ਼ਟਰੀ Labour Day ਮਨਾਇਆ ਜਾ ਰਿਹਾ। ਸੋ Labour Day ਤਾਂ ਮਨਾਇਆ ਜਾਂਦਾ ਹੈ, ਇਸ ਦੇ ਬਾਬਤ ਸਰਕਾਰਾਂ ਨੇ ਅੱਜ ਛੁੱਟੀ ਦਾ ਐਲਾਨ ਵੀ ਕੀਤਾ। ਵੱਡੇ ਵੱਡੇ ਅਫਸਰ ਤੇ ਟੀਚਰ ਤੇ ਵੱਡੇ ਵੱਡੇ ਜਿਹੜੇ ਅਫਸਰ ਹੈਗੇ ਆ, ਅਧਿਕਾਰੀ, ਉਹ ਆਪਣੇ ਅੱਜ ਘਰ ਬੈਠ ਕੇ ਇਸ ਛੁੱਟੀ ਦਾ ਆਨੰਦ ਮਾਣ ਰਹੇ ਹੈ। ਛੁੱਟੀ ਕਿਹਦੀ ਹੈ? Labour ਦੀ। Labour ਉਹ ਜਿਹੜੀ ਸੜਕ ਤੜਕਸਾਰ ਹਨੇਰੀ ਧੁੱਪ ਝੱਖੜ ਦੇ ਵਿੱਚ ਆ ਕੇ ਸ਼ਹਿਰੋਂ ਪਿੰਡਾਂ ਚੱਲ ਕੇ ਸ਼ਹਿਰਾਂ 'ਚ ਆ ਕੇ ਆਪਣੇ ਦੋ ਵਕਤ ਦੀ, ਯਾਨੀ ਕਿ ਸਵੇਰ ਦੇ ਨਾਲ ਸ਼ਾਮ ਦੀ ਰੋਟੀ ਦਾ ਇੰਤਜ਼ਾਮ ਕਰਨ ਵਾਸਤੇ ਸ਼ਹਿਰਾਂ 'ਚ ਆਉਂਦੀ ਹੈ। ਸੋ ਤੁਹਾਨੂੰ ਅੱਜ ਉਹਨਾਂ Labour ਨਾਲ ਮਿਲਾਉਣ ਜਾ ਰਹੇ। ਪਹਿਲਾਂ ਜਿਹੜੀ ਇਹ Labour ਹੈਗੀ, ਜਿਹੜੇ ਸਵੇਰੇ ਯਾਨੀ ਕਿ ਪਿੰਡਾਂ 'ਚੋਂ ਸ਼ੁਰੂ ਹੁੰਦੇ ਆ, ਸ਼ਹਿਰਾਂ ਵੱਲ ਆਉਂਦੇ ਆ ਤਾਂ ਕਿ ਆਪਣੇ ਇੱਕ ਡੰਗ ਦੀ ਰੋਟੀ ਦਾ ਇੰਤਜ਼ਾਮ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ। Labour Day ਹੈਗਾ ਅੱਜ, ਲੇਕਿਨ ਇਹ ਅੱਜ ਵੀ ਇਹ ਅੱਜ ਵੀ ਜਿਹੜੇ ਹੈਗੇ ਆ ਬੰਦੇ ਆਪਣੀ ਰੋਟੀ ਦੇ ਵਾਸਤੇ ਅੱਜ Labour Day ਦੇ ਸ਼ਹਿਰ ਵਿੱਚ ਬੈਠੇ ਆ ਆਪਣੇ ਕੰਮ ਕਾਜ ਵਾਸਤੇ। ਸੋ ਇਹ ਸਾਰੀ Labour ਬੈਠੀ ਹੈ ਜਿਹੜੀ ਅੱਜ Labour Day ਦੇ ਦਿਨ ਦੋ ਵਕਤ ਦੀ ਰੋਟੀ ਵਾਸਤੇ ਅੱਜ ਵੀ Labour ਦਿਨ ਦੇ ਵਿੱਚ ਕੰਮਾਂ ਕਾਰਾਂ ਤੇ ਬੈਠੀ ਹੋਈ ਹੈ। ਅਸੀਂ ਅੱਜ ਤੁਹਾਨੂੰ ਬਾਈ ਕੀ ਦਿਨ ਹੈ?
ਹਾਂਜੀ ਹੈ ਜੀ।
ਅੱਜ ਕੀ ਦਿਨ ਹੈ?
ਅੱਜ ਇੱਕ ਮਈ ਆ, ਮਜ਼ਦੂਰ ਡੇ
ਕੀ ਹੈ? ਤੇ ਤੁਸੀਂ ਮਜ਼ਦੂਰ ਡੇ ਆ, ਤੇ ਮਤਲਬ ਕੀ ਮਜ਼ਦੂਰ ਡੇ ਦਾ?
ਹੈ ਜੀ।
ਮਜ਼ਦੂਰ ਡੇ ਦਾ ਮਤਲਬ ਕੀ ਹੈ?
ਇਹ ਐ- ਇਸ ਦਿਨ ਅਸੀਂ ਆਪਣੇ ਹੱਕ ਮੰਗੇ ਸੀ ਇਸ ਦਿਨ। ਹਾਂਜੀ, ਅਸੀਂ ਲਾਲ ਤੋਂ, ਇੱਥੋਂ ਪਿੰਡ ਆ ਲਾਲ ਤੋਂ ਕੋਲਾਂ, ਜੋਧਾ ਸਾਈਡ।
ਕਿੱਥੋਂ ਆਉਂਦੇ ਤੁਸੀਂ? ਜੋਧਾ ਜੋਧਾ ਤੋਂ ਆਉਂਦੇ।
ਹਾਂਜੀ ਹਾਂਜੀ
ਇਹ ਅੱਜ ਫਿਰ ਸਭ ਸਰਕਾਰਾਂ ਨੇ ਛੁੱਟੀ ਕੀਤੀ, ਤੁਸੀਂ ਅੱਜ ਘਰ ਕਿਉਂ ਨਹੀਂ ਬੈਠੇ?
ਹੈ ਜੀ।
ਤੁਸੀਂ ਅੱਜ ਛੁੱਟੀ ਕਿਉਂ ਨਹੀਂ ਕੀਤੀ ਅੱਜ?
ਆ ਛੁੱਟੀ ਹੈ ਜੀ ਸਾਡੀ, ਵਿਹਲੇ ਬੈਠੇ ਕੰਮਕਾਰ ਤੁਹਾਡੇ ਸਾਹਮਣੇ ਹੀ ਆ ਨਾ, ਕੰਮ ਆ ਆ ਹੀ ਨਹੀਂ ਰਿਹਾ, ਕੀ ਕਰੂ ਮਜ਼ਦੂਰ ਦਾ ਬਹੁਤ ਬੁਰੀ ਹਾਲਤ ਆ।
ਕੰਮ ਕਰਦੇ ਨਹੀਂ ਫਿਰ? ਕੰਮ ਹੈ ਨਹੀਂ,
ਹਾਂਜੀ, ਮਜ਼ਦੂਰ ਪੰਦਰਾਂ ਵੀਹ ਮੀਲ ਪਿੰਡਾਂ ਤੋਂ ਆਉਂਦੇ ਆ। ਕੰਮ ਤੁਸੀਂ ਦੇਖ ਰਹੇ ਹੋ, ਮਿਲ ਗਿਆ ਕਦੇ ਨਹੀਂ ਮਿਲ ਗਿਆ। ਆਪ ਦੇ ਮਜ਼ਦੂਰਾਂ ਵਾਲਾ ਕੋਈ ਦੇਖ ਹੀ ਨਹੀਂ ਰਿਹਾ, ਨਾ ਕੋਈ ਸਰਕਾਰ ਹੀ ਦੇਖ ਰਹੀ ਆ ਤੁਹਾਡੇ ਸਾਹਮਣੇ। ਪਹਿਲੀ ਗੱਲ ਤਾਂ ਮਜ਼ਦੂਰਾਂ ਮਜ਼ਦੂਰਾਂ ਵਾਸਤੇ ਚਾਹੀਦਾ, ਜਿਹੜਾ ਹੁਣ ਡੇਲੀ ਪੇ ਬੰਦਾ ਉਹਦਾ ਕੰਮ ਹੀ ਲੱਗਦਾ। ਮੰਨ ਲਓ ਇੱਕ ਹਫ਼ਤੇ 'ਚ ਦੋ ਦਿਨ ਲੱਗ ਗਏ, ਉਹ ਪਰਿਵਾਰ ਦੀ ਕੀ ਪਾਲਣ ਪੋਸ਼ਣ ਕਰੂਗਾ? ਲੇਕਿਨ ਗੌਰਮੈਂਟ ਲਈ ਕੋਈ ਸਹੂਲਤ ਨਹੀਂ। ਉਹ ਮਜ਼ਦੂਰਾਂ ਲਈ ਕੁਛ ਨਾ ਕੁਛ ਉਹਨਾਂ ਨੂੰ ਕਰਨਾ ਚਾਹੀਦਾ ਅਤੇ ਉਹਨਾਂ ਅ, ਮਜ਼ਦੂਰਾਂ ਦੀ ਹੈਲਪ ਕਰਨੀ ਚਾਹੀਦੀ। ਕੁਛ ਉਹਨਾਂ ਮਹੀਨੇ ਦੋ ਮਹੀਨੇ ਬਾਅਦ ਜਾਂ ਸਾਲ ਬਾਅਦ ਉਹਨਾਂ ਨੂੰ ਕੁਛ ਨਾ ਕੁਛ ਦੇਣ, ਪੈਸਾ ਧੇਲਾ ਦੇਣ ਜੋ ਆਪਦਾ ਟਾਈਮ ਪਾਸ ਕਰ ਸਕੇ। ਲੇਕਿਨ ਇੱਥੇ ਕੋਈ ਨਹੀਂ ਮਜ਼ਦੂਰਾਂ ਬਾਰੇ ਕੋਈ ਨਹੀਂ ਸੋਚਦਾ।
ਕਦੀ ਦਿਹਾੜੀ ਬਣਦੀ, ਕਦੀ ਨਹੀਂ ਬਣਦੀ।
ਹਾਂਜੀ ਹਾਂਜੀ, ਇਹ ਤਾਂ ਤੁਹਾਨੂੰ ਦੱਸਿਆ ਵੀ ਹਫ਼ਤੇ 'ਚ ਇੱਕ ਦੋ ਦਿਨ ਲੱਗ ਗਏ, ਬਸ ਉਹ ਸਿਰਫ ਟਾਈਮ ਪਾਸ ਹੀ ਆ ਉਹਦਾ, ਰੋਟੀ ਦਾ ਹੀ ਮਸਲਾ, ਹੋਰ ਕੋਈ ਉਹਦੇ ਵਿੱਚ ਨਹੀਂ। ਮਜ਼ਦੂਰਾਂ ਨੂੰ ਕੋਈ ਨਹੀਂ ਪੁੱਛ ਰਿਹਾ।
ਹੁਣ ਅਸੀਂ ਤੁਹਾਨੂੰ ਦੱਸਦੇ ਹਾਂ, ਸਾਡੇ ਐਮਐਲਏ ਸਾਹਿਬ ਸੀ, ਐਮਐਲਏ ਸਾਹਿਬ ਗੁਰਪ੍ਰੀਤ ਗੋਗੀ ਜੀ ਆ, ਬਣੇ ਪਹਿਲਾਂ ਕੌਂਸਲਰ ਸੀ ਇੱਥੇ ਹੀ। ਆਹ ਸ਼ੈੱਡ ਦੀ ਹਾਲਤ ਤੁਹਾਨੂੰ ਦ- ਦੇ- ਮਾਰ ਲਿਓ ਕੈਮਰਾ। ਅਸੀਂ ਘੱਟੋ ਘੱਟ ਪ- ਪੰਜ ਛੇ ਸਾਲ ਸਾਡੇ ਇੱਥੇ ਝੰਡਾ ਚੜ੍ਹਦੇ ਰਹੇ, ਅਸੀਂ ਵੀ ਉਹਨਾਂ ਨਾਲ ਸਹਿਮਤ ਰਹੇ। ਮੈਂ ਪ੍ਰਧਾਨ ਹਾਂ ਇੱਥੇ ਯੂਨੀਅਨ ਦਾ। ਤੇ ਹੁਣ ਤੁਸੀਂ ਦੇਖੋਗੇ, ਉਸ ਤੋਂ ਬਾਅਦ ਬਣ ਗਏ, ਆਏ ਨਹੀਂ ਕਦੇ। ਆਹ ਸ਼ੈੱਡ ਦੀ ਹਾਲਤ ਦੇਖੋ, ਆਹ ਤੁਸੀਂ ਮਾਰੋ ਕੈਮਰਾ, ਸਾਰੇ ਚੂਹਿਆਂ ਦੇ ਖੁੱਡਾਂ ਕੀ ਹਾਲਤ ਦੇਖ ਲਓ, ਇਹ Labour ਦੇ ਬੈਠਣ ਵਾਲੀ ਕੀ ਜਗ੍ਹਾ। ਇਹ ਗਰੀਬਾਂ ਦੇ ਸਿਰਫ ਉਹ ਗਰੀਬੀ ਦਾ ਵਾ ਦਿਖਾਇਆ ਗਿਆ, ਲੇਕਿਨ ਕੀਤਾ ਕੁਛ ਨਹੀਂ। ਹਾਲਾਂਕਿ ਉਹਨਾਂ ਦੇ ਹੱਥ ਵੱਸ ਆ, ਗਰੀਬਾਂ ਦੇ ਬੈਠਣ ਵਾਸਤੇ ਜਗ੍ਹਾ ਤਾਂ ਵਧੀਆ ਬਣਨੀ ਚਾਹੀਦੀ ਆ।
ਦਿਹਾੜੀ ਭਰਾੜੀ ਕਦੀ ਬਣ ਗਈ, ਕਦੀ ਨਹੀਂ ਬਣਦੀ ਆ।
ਨਹੀਂ ਜੀ ਨਹੀਂ, ਹਾਂ ਹਾਂ, ਵਿਹਲੇ ਆ, ਵਿਹਲੇ ਆ, ਹਾਂਜੀ ਹਾਂਜੀ ਹਾਂਜੀ, ਹੋ ਜਾਵੇ, ਪਰ ਲੇਕਿਨ ਨਹੀਂ, ਵਿਹਲੇ ਬੈਠੇ ਹਾਂ।
ਅੱਜ ਅੱਜ ਵੀ ਤੁਸੀਂ ਕੰਮ ਤੇ ਆਏ ਹੋ ਵੀ ਤਾਂ ਦੋ ਡੰਗ ਦੀ ਰੋਟੀ ਦਾ ਦੋ ਡੰਗ ਦੀ ਰੋਟੀ ਦਾ ਇੰਤਜ਼ਾਮ ਬੜਾ ਹੋ ਜਾਵੇ, ਪਰ ਵਿਹਲੇ ਬੈਠੇ।
ਹਾਂਜੀ,
ਕਿੱਥੋਂ ਆਉਂਦੇ ਜੀ? ਨਾਲ
ਇਹਦੀ ਗੱਲ ਕਰ।
ਅੱਜ ਕਾਹਦਾ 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 ਕੰਮ ਕਰਦੇ ਹੋ? ਕਾਹਦਾ ਕੰਮ ਕਰਦੇ ਹੋ?
Labour ਦੇ ਕਰੇ।
Labour ਕੰਮ ਕਰਦੇ ਹੋ। ਅੱਜ ਵਿਹਲੇ, ਅੱਜ ਵਿਹਲੇ, ਅੱਜ ਵਿਹਲੇ, ਅੱਜ ਵਿਹਲੇ ਹੋ ਤੁਸੀਂ?
ਹਾਂਜੀ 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 ਹਾਂਜੀ।
ਤੇ ਦਿਹਾੜੀ ਨਹੀਂ ਪਈ?
ਨਹੀਂ ਜੀ।
ਅੱਗੇ ਬੰਦ ਕਦੀ?
ਨਹੀਂ, ਦੋ ਦਿਨ ਲੱਗਦੇ ਆ, ਦੋ ਦਿਨ ਲੱਗਦੇ ਆ ਬਸ।
ਤੇ ਵਿਹਲੇ ਰਹਿੰਦੇ ਹੋ?
ਵਿਹਲੇ ਹੀ ਆ ਬਸ।
ਕਿੱਥੋਂ ਆਉਂਦੇ ਹੋ ਤੁਸੀਂ?
ਚੌਂਕੀ ਮਾਨ ਤੋਂ।
ਚੌਂਕੀ ਮਾਨ ਤੋਂ।
ਹਾਂਜੀ।
ਪੰਦਰਾਂ ਦਸ ਕਿਲੋਮੀਟਰ ਆਉਂਦੇ, ਸਾਈਕਲ ਤੇ ਆਉਂਦੇ ਫਿਰ?
ਨਹੀਂ ਨਹੀਂ, ਕਿਰਾਇਆ ਪੈਂਤੀ ਰੁਪਏ ਕਿਰਾਇਆ ਲੱਗਦੇ ਆ, ਸੱਤਰ ਰੁਪਏ।
ਕਿਰਾਇਆ ਲਾ ਕੇ ਆਉਂਦੇ ਹੋ ਫਿਰ?
ਹਾਂਜੀ ਹਾਂਜੀ।
ਫਿਰ ਜਦ ਦਿਹਾੜੀ ਨਹੀਂ ਬਣਦੀ ਫਿਰ ਕਿੱਦਾਂ ਕਰਦੇ ਬੱਚੇ?
ਬਸ ਵੀ ਆਈ ਮੁੜ ਜਾਂਦੇ ਬਸ, ਗੇੜਾ ਗੂੜਾ ਕੱਢ ਕੇ।
ਵਾਪਸ ਜਾਂਦੇ ਨੇ ਇੱਦਾਂ ਹੀ?
ਹਾਂਜੀ ਹਾਂਜੀ।
ਫਿਰ ਰੋਟੀ ਇੰਤਜ਼ਾਮ ਹੁੰਦਾ ਕਦੀ ਨਹੀਂ ਹੁੰਦਾ?
ਨਹੀਂ ਹੁੰਦਾ ਵਾ, ਆਏ ਬਸ ਬੈਠੇ ਰਹੀਦਾ ਬਸ।
ਬੈਠੇ ਰਹੀ, ਕੋਈ ਕੰਮ ਮਿਲਦਾ ਵੀ ਨਹੀਂ ਕਦੀ?
ਹਾਂਜੀ ਹਾਂਜੀ। ਨਾ, ਅੱਜ ਬੈਠੇ ਆ, ਕੱਲ੍ਹ ਲੱਗ ਗਏ, ਅੱਜ ਬੈਠੇ ਆ।
ਅੱਜ ਪਤਾ ਅੱਜ ਕੀ ਦਿਨ ਹੈਗਾ?
ਅੱਜ ਹਾਂਜੀ ਹਾਂਜੀ, ਬੁੱਧਵਾਰ ਆ।
ਅੱਜ ਕੀ ਦਿਨ ਹੈਗਾ ਪਤਾ? ਬੁੱਧਵਾਰ ਹੈ।
ਹਾਂਜੀ ਹਾਂਜੀ।
ਉਹਦਾ ਨਹੀਂ ਪਤਾ ਕੀ ਦਿਨ ਅੱਜ?
ਹਾਂਜੀ, ਛੁੱਟੀ ਹੈ ਦਾ।
ਅੱਜ ਛੁੱਟੀ ਕਾ ਕਾਹਦਾ ਛੁੱਟੀ ਦਿਨ ਹੈ?
ਛੁੱਟੀ ਦਾ ਪਤਾ ਨਹੀਂ ਛੁੱਟੀ ਦਾ।
ਕਾਹਦਾ ਇਹ ਨਹੀਂ ਪਤਾ। ਸੋ ਮਜ਼ਦੂਰ ਤਾਂ ਹੈਗੇ ਆ, ਮ- ਅੱਜ Labour Day ਆ, ਲੇਕਿਨ ਕਈਆਂ ਨੂੰ ਇਹ ਵੀ ਨਹੀਂ ਪਤਾ ਵੀ ਅੱਜ ਇਹਨਾਂ ਦੇ ਹੱਕੀ ਵਾਸਤੇ ਜਿਹੜਾ ਜਿਹੜਾ ਦਿਨ ਮਨਾਇਆ ਜਾਂਦਾ ਆ Labour Day, ਯਾਨੀ ਕਿ ਅੰਦਾਜ਼ੀ ਕਿ Labour Day ਦਾ ਜਿਹੜਾ ਭਾਰਤ ਸਭ ਤੋਂ ਪਹਿਲਾਂ ਇੱਕ ਮਈ ਉੱਨੀ ਸੌ ਤੇਈ ਨੂੰ ਹਿੰਦੁਸਤਾਨ ਦੇ ਮਦਰਾਸ ਯਾਨੀ ਕਿ ਚੇਨਈ ਦੇ ਵਿੱਚ ਇਸ ਦੀ ਸ਼ੁਰੂਆਤ ਹੋਈ ਸੀ। ਜਿਹੜੇ ਹਿੰਦੁਸਤਾਨ ਮਜ਼ਦੂਰ ਸੰਘ ਦੇ ਇੱਥੇ ਇੱਕ ਐਲਾਨ ਕੀਤਾ ਗਿਆ ਸੀ ਤਾਂ ਇੱਕ ਮਈ ਉੱਨੀ ਸੌ ਤੇਈ ਨੂੰ। ਸੋ ਲੇਕਿਨ ਅੱਜ ਵੀ ਜਿਹੜੇ ਮਜ਼ਦੂਰ ਆ, ਉਹਨਾਂ ਦੀ ਹਾਲਤ ਕਾਫੀ ਅ, ਬਦਤਰ ਹੈ ਵੀ ਦੋ ਡੰਗ ਦੀ ਰੋਟੀ ਵਾਸਤੇ ਵੀ ਇਹਨਾਂ ਨੂੰ ਅੱਜ ਯਾਨੀ ਕਿ Labour Day ਵੀ ਅੱਜ ਇਹਨਾਂ ਨੂੰ ਪਿੰਡਾਂ 'ਚ ਚੱਲ ਕੇ ਸ਼ਹਿਰਾਂ ਵਿੱਚ ਕੰਮ ਵਾਸਤੇ ਯਾਨੀ ਕਿ ਆਪਣੇ ਬੱਚੇ ਪਾਲਣ ਵਾਸਤੇ ਇੱਥੇ ਆਉਣਾ ਪਿਆ। ਰਾਈ, ਕੀ ਨਾਮ ਤੁਹਾਡਾ ਜੀ?
ਵਿੰਦਰ ਸਿੰਘ।
ਕਿੱਥੋਂ ਆਉਂਦੇ ਹੋ?
ਹਿੱਸੋਵਾਲ, ਮੁੱਲਾਂਪੁਰ ਤੋਂ ਚਾਰ ਕਿਲੋਮੀਟਰ।
ਕਿੰਨਾ ਕੀ ਕੰਮ ਕਰਦੇ ਹੋ ਤੁਸੀਂ?
ਕੰਮ ਤਾਂ ਜੀ ਦਿਹਾੜੀ ਜੋਤਾ ਹੀ ਕਰਦੇ ਆ, Labour ਦਾ ਹੀ ਬਸ, ਕਿਤੇ ਮਿਲ ਜਾਂਦੀ ਆ, ਕਦੇ ਨਹੀਂ।
ਅੱਜ ਕੀ ਦਿਨ ਹੈ ਪਤਾ?
ਦਿਨ ਦਾ ਤਾਂ ਪਤਾ ਜੀ, ਪਰ ਮੈਂ ਉਹ ਅਨਪੜ੍ਹ ਆ।
ਕੀ ਪਤਾ ਕੀ ਦਿਨ ਅੱਜ?
ਦਿਨ ਤਾਂ ਅੱਜ ਬੁੱਧਵਾਰ ਆ।
ਬੁੱਧਵਾਰ ਹੈ।
ਹਾਂਜੀ।
ਹੋਰ ਤੁਹਾਨੂੰ ਪਤਾ?
ਹੋਰ ਆ, ਬਾਕੀ ਹੈ ਤਾਂ ਸਾਡੀ ਛੁੱਟੀ ਦਾ ਦਿਨ, ਪਰ ਕਰ ਨਹੀਂ ਸਕਦੇ ਅਸੀਂ, ਸਾਡੇ ਬੱਸ ਦਾ ਰੋਗ ਨਹੀਂ। ਜੇ ਅਸੀਂ ਛੁੱਟੀ ਕਰਦੇ ਆ, ਚਾਹ ਨਹੀਂ ਉਹ ਵੀ ਬੈਠਾਂਗੇ। ਉਹ ਤਾਂ ਹੁਣ ਕਹਿੰਦੇ ਆਮ ਪਾਰਟੀ, ਆਮ ਪਾਰਟੀਆਂ ਕੁਰਸੀਆਂ ਲੈ ਕੇ ਬਹਿ ਗਏ। ਸਾਡੀ ਤਾਂ ਅੱਜ ਤੱਕ ਗੱਲ ਹੀ ਨਹੀਂ ਕੀਤੀ ਉਹਨਾਂ ਨੇ, ਕਿਸੇ ਵੀ ਬੰਦੇ ਨੇ, ਕਿਸੇ ਨੇ ਵੀ। ਜਿਹੜੇ ਕਹਿੰਦੇ ਅਸੀਂ ਆਮ ਆ, ਲੋਕਾਂ ਕੇ ਆਮ ਆ, ਕਦੇ ਕੋਈ ਸਾਡੀ ਗੱਲ ਨਹੀਂ।
ਦਿਹਾੜੀ ਦਿਹਾੜੀ ਪੈਂਦੀ ਨਹੀਂ ਪੈਂਦੀ?
ਕਿੱਥੇ ਪੈਂਦੀ ਹੈ ਜੀ? ਕਦੇ ਤਿੰਨ ਸੌ ਦੀ ਸਬਰ ਕਰਕੇ ਮੁੜ ਜਾਈਦਾ, ਕਦੇ ਪੰਜ ਸੌ ਤੇ ਸਬਰ ਕਰਕੇ ਮੁੜ ਜਾਈਦਾ।
ਕਦੇ ਖਾਲੀ ਮੁੜ ਜਾਈਦਾ। ਕਈ ਵਾਰੀ ਹਫਤਾ ਹਫਤਾ ਖਾਲੀ ਮੁੜ ਜਾਂਦੇ ਆ। ਫਿਰ ਕੀ ਕਰੀਏ, ਆਪਦੇ ਕਰਮਾਂ ਨੂੰ ਰੋ ਕੇ ਫੇਰ ਬਹਿ ਜਾਂਦੇ ਆ।
ਕੀ ਨਾਮ ਤੁਹਾਡਾ?
ਦਲਵਾਰਾ ਹੈਗਾ ਜੀ।
ਕਿੱਥੋਂ ਆਉਂਦੇ ਹੋ?
ਚੌਂਕੀ ਮਾਨ ਤੋਂ।
ਕੀ ਕੰਮ ਕਰਦੇ ਹੋ?
ਆਹੀ Labour ਦਾ ਜੀ।
Labour ਦਾ ਕੰਮ ਕਰਦੇ ਹੋ।
ਹਾਂਜੀ।
ਤੇ ਦਿਹਾੜੀ ਅੱਜ ਦਾ ਪਤਾ ਅੱਜ ਕੀ ਦਿਨ ਆ?
ਹਾਂਜੀ, ਅੱਜ ਤਾਂ Labour Day ਦੀ ਛੁੱਟੀ ਆ, ਫਿਰ ਵੀ ਇਹ ਤਾਂ ਬੈਠੇ ਮੰਡੀ।
ਕੀ ਦਿਨ ਆ? ਕਿਉਂ ਆਏ, ਕਿਉਂ ਇੱਥੇ ਛੁੱਟੀ ਕਰ, ਘਰ ਛੁੱਟੀ ਕਿਉਂ ਨਹੀਂ ਕੀਤੀ ਅੱਜ ਫਿਰ?
ਨਹੀਂ, ਛੁੱਟੀ ਸਰਨਾ ਹੀ ਨਹੀਂ, ਚੁੱਲ੍ਹੇ ਕਾਹਦੇ ਤਪੂਗਾ? ਚੁੱਲ੍ਹਾ ਕਾਹਦੇ ਨਾਲ ਤਪੂਗਾ? ਛੁੱਟੀ ਕਰ ਲਈ, ਚੁੱਲ੍ਹੇ ਨਹੀਂ ਤਪਣਾ।
ਅੱਜ ਤੁਹਾਡੀ ਹੱਕ ਤੁਹਾਡਾ, ਲੇਕਿਨ ਆਨੰਦ ਮਾਰੇ ਵੱਡੇ ਅਧਿਕਾਰੀ, ਵੱਡੇ ਮਾਰਦੇ
ਹਾਂਜੀ, ਸਹੀ ਗੱਲ ਹੈ ਜੀ। ਵੱਡੇ ਮਾਰਦੇ ਜੀ।
ਸਾਡਾ ਤਾਂ ਕਿਸੇ ਨੇ ਕੋਈ ਅੱਜ ਤੱਕ ਗੱਲ ਹੀ ਨਹੀਂ ਸੁਣੀ।
ਸਾਡਾ ਆਨੰਦ ਕਾਹਦਾ? ਅਸੀਂ ਤਾਂ ਆਉਨੇ ਆ, ਮੁੜ ਜਾਂਦੇ ਆ, ਦਿਹਾੜੀ ਮਿਲਦੀ ਆ ਠੀਕ ਆ, ਨਹੀਂ ਤੇਰੀ।
ਦਿਹਾੜੀ ਨਹੀਂ ਮੰਨਦੇ ਮੇਰੀ।
ਜੇ ਕਿਤੇ ਦਿਹਾੜੀ ਲੱਗੀ ਤਾਂ ਦਾਲ ਨਾਲ ਰੋਟੀ ਖਾ ਲੈਣੇ, ਨਹੀਂ ਤਾਂ ਚਾਰ ਹੀ ਹੁੰਦਾ ਰੋਟੀਆਂ 'ਚ,
ਚਾਰ ਨਾ ਖਾਂਦੇ ਫਿਰ
ਹਾਂਜੀ, ਸਿਹਤ ਤੰਦਰੁਸਤ ਆ।
ਚਾਰ ਨਾਲ।
ਤੇ ਬੱਚੇ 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 ਵੀ ਕਿੱਦਾਂ ਪਾਲਦੇ, ਬੱਚੇ ਕਿੱਦਾਂ ਫਿਰ ਹੁੰਦਾ, ਬੱਚੇ ਰੋਟੀ ਮਿਲ
ਆਈ ਆਈ ਬੱਚੇ ਵੀ ਆਈ ਖਾ ਲੈਂਦੇ ਜੀ।
ਆਏ ਬੱਚੇ ਆ ਜੀ ਵਿਚਾਰੇ,
ਕੀ ਕਰੀਏ?
ਮੁਸ਼ਕਲ ਕਾਫੀ ਹੁੰਦੀ ਹੈ।
ਹਾਂ, ਮਜਬੂਰੀ ਕਰਕੇ ਖਾਣੀ ਪੈਂਦੀ ਹੁਣ ਕੀ।
ਹਫ਼ਤੇ ਮਹੀਨੇ ਕਿੰਨੀ ਦਿਹਾੜੀ ਲੱਗ ਜਾਂਦੀ ਆ ਜੀ ਆ?
ਮਹੀਨੇ ਤਾਂ ਕਈ ਵਾਰੀ ਮਹੀਨੇ ਪੰਜ ਹੀ ਦਿਹਾੜੀਆਂ ਲੱਗਦੀਆਂ, ਕਈ ਵਾਰੀ ਲੱਗਦੀ ਵੀ ਨਹੀਂ।
ਅੱਛਾ,
ਬਿੱਲ ਹਾਂ ਖਾਲੀ ਮੁੜ ਜਾਈ।
ਖਾਲੀ ਵਾਪਸ ਮੁੜਦੇ ਹੋ? ਬਾਬੇ ਕੀ ਨਾਮ ਤੁਹਾਡਾ?
ਹਾਂਜੀ, ਮਾ- ਹਰਮਿੰਦਰ ਸਿੰਘ ਆ ਜੀ।
ਕੀ ਕੰਮ ਕਰਦੇ ਹੋ?
Labour ਦਾ ਹੀ ਕਰਦੇ ਆ ਜੀ।
ਫਿਰ ਅੱਜ ਤੁਸੀਂ ਅੱਜ ਆਏ ਹੋ, ਦਿਹਾੜੀ ਉੜੀ ਕੇ ਛੁੱਟੀ ਕਿਉਂ ਨਹੀਂ ਕੀਤੀ ਅੱਜ ਫਿਰ?
ਛੁੱਟੀ ਨਾਲ ਕੰਮ ਹੀ ਲੱਗਦਾ, ਰੋਜ਼ ਤਾਂ ਮੁੜ ਜੇ ਵਿਹਲੇ, ਕੰਮ ਹੈ ਨਹੀਂ।
ਕੰਮ ਹੈ ਨਹੀਂ। ਕਿੰਨੀ ਉਮਰ ਤੁਹਾਡੀ?
ਉਮਰ ਹੈਗੀ ਇਕਾਹਠ ਸਾਲ ਦੀ।
ਇਕਾਹਠ ਸਾਲ ਦੀ। ਹਜੇ ਵੀ ਕੰਮ ਕਰਦੇ ਹੋ Labour?
ਹਾਂਜੀ, ਹਜੇ ਵੀ ਕੰਮ ਕਰਦੇ ਹਾਂ ਜੀ।
ਮਤਲਬ ਬੱਚੇ ਪਾਲਦੇ ਹੋ ਹਜੇ ਵੀ, ਰੋਟੀ ਦਿਹਾੜੀ ਦਿਹਾੜੀ ਨਹੀਂ ਬਣਦੀ, ਫਿਰ ਕਿੱਦਾਂ ਕਰਦੇ ਹੋ?
ਹਾਂਜੀ ਹਾਂਜੀ ਹਾਂਜੀ। ਉਹ ਐਵੇਂ ਸਾਰ ਲਈ ਦਾ, ਜਿਵੇਂ ਜੇ ਲੋਟ ਲੱਗਦਾ ਜੀ, ਕਦੇ ਲੱਗ ਗਈ, ਕਦੇ ਫੁਲਾ ਲਈ, ਕਦੇ ਮੁੜੇ ਜੇ ਖਾਲੀ।
ਬਾ ਔਖਾ ਹੀ ਹੈ ਜੀ ਸਾਡਾ ਜਿਹੜਾ ਜੂਨ ਗੁਜ਼ਾਰਾ ਬਹੁਤ ਔਖਾ।
ਔਖਾ ਹੀ ਹੈ ਕੰਮ ਆ ਜੀ,
ਮੁਸ਼ਕਲ ਹੀ ਹੈ।
ਮੁਸ਼ਕਲ ਹੀ ਹੈ ਜੀ।
ਸੋ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਉਹ ਜਗ੍ਹਾ ਹੈਗੀ ਹੈ ਅੰਦਾਜ਼ੀ ਕੀ, ਲੇਕਿਨ ਇੱਥੇ ਵੀ ਹੈ ਜਿਹੜੀ ਇਹ ਮਜ਼ਦੂਰ ਦਾ ਜਿਹੜੀ ਬੈਠਣ ਦੀ ਜਗ੍ਹਾ ਹੈਗੀ ਆ, ਕਿੰਨੀ ਗੰਦਗੀ ਇੱਥੇ ਵੀ ਹਜੇ ਵੀ ਹੈਗੀ, ਕੋਈ ਸਫਾਈ ਦਾ ਇੰਤਜ਼ਾਮ ਨਹੀਂ ਹੈ ਇੱਥੇ। ਕਿਸ ਤਰ੍ਹਾਂ ਦੇਖੋ ਇਹ ਪੈਂਦੇ ਆ, ਪਾਣੀ ਪੀਣ ਦਾ ਇੰਤਜ਼ਾਮ ਵੀ ਦੇਖੋ ਕਿਸ ਤਰ੍ਹਾਂ ਵੀ ਇਹਨਾਂ ਦੇ ਪੁਰਾਣੀ ਹੈ, ਕਿੰਨੀ ਇੱਥੇ ਗੰਦਗੀ ਹੈਗੀ ਆ, ਕਿਸ ਜਗ੍ਹਾ ਤੇ ਇਹ ਮਜ਼ਦੂਰ ਬਹਿੰਦੇ ਆ। ਤੁਸੀਂ ਦੇਖ ਸਕਦੇ ਹੋ ਇੱਥੇ ਬੈਠਣ ਦੀ ਜਗ੍ਹਾ ਦੀ ਕਾਫੀ ਗੰਦਗੀ ਆ, ਪੀਣ ਵਾਲਾ ਪਾਣੀ ਹੈ ਉਹ ਕਿਸ ਤਰ੍ਹਾਂ ਆ ਰਿਹਾ, ਕਿੱਥੇ ਦਾ ਕਿੰਨੀ ਟੈਂਕੀ ਦੀ ਹਾਲਾਤ ਤੁਸੀਂ ਦੇਖ ਸਕਦੇ ਹੋ, ਜਿਸ ਤਰ੍ਹਾਂ ਇਹ ਮਜ਼ਦੂਰ ਪਾਣੀ ਪੀਂਦੇ ਆ, ਕਿਸ ਤਰ੍ਹਾਂ ਦੀ ਇਹ ਟੈਂਕੀ ਹੈ, ਪਾਣੀ ਪੀਂਦੇ, ਸਾਫ਼ ਸੁਥਰਾ ਪਾਣੀ ਹੈ ਕਿ ਨਹੀਂ ਹੈ। ਲੇਕਿਨ ਇਹਨਾਂ ਨੂੰ ਕੋਈ ਫਿਲਟਰ ਵਾਟਰ ਦੀ ਵੀ ਕੋਈ ਵਿਵਸਥਾ ਨਹੀਂ ਹੈ। ਆਮ ਹਰ ਘਰ ਦੇ ਵਿੱਚ ਅੱਜਕੱਲ੍ਹ ਫਿਲਟਰ ਵਾਟਰ, ਲੇਕਿਨ ਇਹ ਦੂਜੀ ਜਿਹੜਾ ਕਾਰਪੋਰੇਸ਼ਨ ਦਾ ਪਾਣੀ ਆਉਂਦਾ ਉਹੀ ਪੀਣ, ਇਸ ਗੰਦੀ ਟੈਂਕੀ ਦਾ ਪਾਣੀ ਹੈ ਜਿੱਦਾਂ ਦੀ ਹੈ, ਇਸ ਤਰ੍ਹਾਂ ਪਾਣੀ ਪੀਣ ਤੋਂ ਵੀ ਮਜਬੂਰ ਆ। ਹੈ ਤਾਂ Labour ਹੈ, ਕੰਮ ਦਾ Labour ਕਰਦੇ, ਲੇਕਿਨ ਕਦੀ ਦਿਹਾੜੀ ਪੈ ਜਾਂਦੀ, ਕਦੀ ਨਹੀਂ ਪੈਂਦੀ। ਸੋ ਅੱਜ Labour Day ਦੇ ਉੱਤੇ ਬੇਸ਼ੱਕ ਸਰਕਾਰਾਂ ਨੇ ਛੁੱਟੀਆਂ ਐਲਾਨ ਕੀਤਾ, ਲੇਕਿਨ ਹਜੇ ਵੀ ਅੱਜ ਜਿਹੜੀ Labour Day ਦੇ ਉੱਪਰ ਜਿਹੜੀ ਇਹ ਆਪਣੇ ਦੋ ਡੰਗ, ਯਾਨੀ ਇੱਕ ਡੰਗ ਦੀ ਰੋਟੀ ਕਮਾਉਣ ਵਾਸਤੇ ਪੰਦਰਾਂ ਪੰਦਰਾਂ ਵੀਹ ਵੀਹ ਕਿਲੋਮੀਟਰ ਚੱਲ ਕੇ ਲੁਧਿਆਣਾ ਸ਼ਹਿਰ ਦੇ ਵਿੱਚ ਆਪਣੇ ਸ਼ਾਮ ਦੀ ਡੰਗ, ਇੱਕ ਡੰਗ ਦੀ ਰੋਟੀ ਦਾ ਇੰਤਜ਼ਾਮ ਕਰਨ ਲਈ ਸ਼ਹਿਰਾਂ 'ਚ ਆਉਂਦੇ ਤੇ ਕੰਮ ਕਰਦੇ, ਲੇਕਿਨ ਦਿਹਾੜੀ ਅੱਜ ਬਿਲਕੁਲ ਵਿਹਲੇ ਬੈਠੇ ਆ, ਕੋਈ ਕੰਮ ਨਹੀਂ ਹੈ। ਸੋ ਸਰਕਾਰਾਂ ਨੂੰ ਵੀ ਇਹਨਾਂ ਦੇ ਵੱਲ ਧਿਆਨ ਕਰਨਾ ਚਾਹੀਦਾ। ਬੇਸ਼ੱਕ ਇਹਨਾਂ ਦਾ ਹੱਕ ਹੈਗਾ Labour Day ਤਾਂ ਮਨਾਉਂਦੇ, ਲੇਕਿਨ ਅਸਲੀ Labour Day ਦਾ ਮਤਲਬ ਕੀ ਹੈ, ਸ਼ਾਇਦ ਨਾ ਤਾਂ ਇਹਨਾਂ ਨੂੰ ਪਤਾ ਹੈ, ਲੇਕਿਨ ਸਰਕਾਰਾਂ ਇਸ ਵੱਲ ਧਿਆਨ ਆਖਿਰ ਕਿਉਂ ਨਹੀਂ ਕਰਦੀਆਂ? ਬੇਸ਼ੱਕ ਛੁੱਟੀ ਦਾ ਐਲਾਨ ਇਹਨਾਂ ਦੇ ਹੱਕੀ ਮੰਗਾਂ ਤੇ ਵੀ ਹੁੰਦਾ, ਲੇਕਿਨ ਅੱਜ Labour ਜਿਹੜੀ ਹੈਗੀ ਆ, ਉਹ ਆਪਣੀ ਇੱਕ ਡੰਗ ਰੋਟੀ ਵਾਸਤੇ ਵੀ ਮੁਹਤਾਜ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।